ਮੈਂ ਇੱਕ ਉਦਾਹਰਨ ਦਿੰਦਾ ਹੋਣਾ, ਇੱਥੇ ਬਹੁਤਾਂਤ ਜਿਹੜੀ ਸੰਗਤ ਬੈਠੀ ਹੈ ਜਾਂ ਬਾਹਰ ਸੁਣਦੀ ਹੈ ਜਾਂ ਇਸ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਸੁਣ ਰਹੀ ਹੈ, ਬਹੁਤ ਸਾਰੀ ਸੰਗਤ ਉਹ ਹੈ ਜਿਨ੍ਹਾਂ ਦੇ ਨਾਮ ਨਾਲ ਸਿੰਘ ਲੱਗਦਾ ਜਾਂ ਜਿਨ੍ਹਾਂ ਦੇ ਨਾਮ ਨਾਲ ਕੌਰ ਲੱਗਦਾ। ਮੈਂ ਤੁਹਾਨੂੰ ਇੱਕ ਸਵਾਲ ਦੇ ਰੂਪ ਦੇ ਵਿੱਚ ਉਦਾਹਰਨ ਪੇਸ਼ ਕਰਦਾ। ਇੱਕ ਸੁਨਿਆਰਿਆਂ ਦਾ ਲੜਕਾ ਹੋਵੇ, ਉਹਦਾ ਪਿਓ ਸੁਨਿਆਰਾ, ਉਹਦਾ ਦਾਦਾ ਸੁਨਿਆਰਾ, ਉਹਦਾ ਪੜਦਾਦਾ ਸੁਨਿਆਰਾ। ਮੁੱਕਦੀ ਗੱਲ ਇਹ ਕਿ ਉਹ ਪੁਸ਼ਤੈਨੀ ਸੁਨਿਆਰਿਆਂ ਦੇ ਘਰ ਵਿੱਚ ਉਸ ਬੱਚੇ ਨੇ ਜਨਮ ਲਿਆ ਹੋਵੇ। ਉਹ ਹੋ ਜਾਏ ਜੀ 18-20 ਸਾਲ ਦਾ, ਤੇ ਨਾ ਤੇ ਉਹ ਆਪਣੇ ਪਿਓ ਦਾਦੇ ਤੋਂ ਕੋਈ ਸੋਨੇ ਦੇ ਖੋਟੇ ਜਾਂ ਖਰੇ ਬਾਰੇ ਕੋਈ ਪਰਖ ਸਿੱਖ ਲਏ, ਕੁਝ ਵੀ ਨਾ ਸਿੱਖੇ, ਨਾ ਹੀ ਉਹ ਖੋਟੇ ਖਰੇ ਸੋਨੇ ਦੀ ਪਰਖ ਸਿੱਖੇ, ਨਾ ਹੀ ਉਹ ਚਮਕ ਤੋਂ ਪਹਿਚਾਨਣਾ ਸਿੱਖੇ, ਨਾ ਉਸ ਨੂੰ ਕਿਸੇ ਹੀਰੇ ਮੋਤੀ ਚਾਂਦੀ ਦੀ ਪਹਿਚਾਨ ਹੋਵੇ। ਤੇ ਜੇ ਇਹੋ ਜਿਹਾ ਬੱਚਾ ਕੱਲ੍ਹ ਨੂੰ ਦੁਕਾਨ ਦੇ ਉੱਤੇ ਬੈਠੇਗਾ, ਮੈਂ ਤੁਹਾਨੂੰ ਸਵਾਲ ਕਰਦਾ, ਕੋਈ ਖੋਟੇ ਸੋਨੇ ਦੀ ਅੰਗੂਠੀ ਲੈ ਕੇ ਵੇਚਣ ਵਾਸਤੇ ਆ ਜਾਏ, ਦੱਸੋ ਧੋਖਾ ਖਾਏਗਾ ਕਿ ਨਹੀਂ ਖਾਏਗਾ? ਹਾਂਜੀ ਦੱਸੋ, ਖਾਏਗਾ ਨਾ? ਕਿਉਂ? ਕਿਉਂਕਿ ਉਹਨੂੰ ਖਰੇ ਤੇ ਖੋਟੇ ਦੀ ਪਹਿਚਾਨ ਹੀ ਕੋਈ ਨਹੀਂ। ਮਹਾਰਾਜ ਕਹਿੰਦੇ ਆ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਮੇਰਾ ਪਿਓ ਵੀ ਸਿੱਖ, ਮੇਰਾ ਦਾਦਾ ਵੀ ਸਿੱਖ, ਮੇਰਾ ਪੜਦਾਦਾ ਵੀ ਸਿੱਖ। ਕਈ ਵਾਰੀ ਪੁਸ਼ਤੈਨੀ ਸਿੱਖਾਂ ਦੇ ਨਿਆਣੇ ਵੀ ਜਦੋਂ ਝੂਠੇ ਗੁਰੂਆਂ ਦੇ ਡੇਰਿਆਂ ਤੇ ਚਲੇ ਜਾਂਦੇ ਨੇ, ਇਸ ਕਰਕੇ ਦੁੱਖ ਹੁੰਦਾ, ਇਹਨਾਂ ਨੇ ਸੁਨਿਆਰੇ ਦੇ ਬੱਚੇ ਵਾਂਗੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਹਿਚਾਣ ਹੀ ਕੋਈ ਨਹੀਂ ਰੱਖੀ। ਇਸ ਕਰਕੇ ਉਹ ਝੂਠੇ ਗੁਰੂ ਆਪਣੇ ਮੰਤਰ ਬਣਾ ਬਣਾ ਕੇ ਇਹਨਾਂ ਸਿੱਖਾਂ ਦੇ ਨਿਆਣਿਆਂ ਨੂੰ ਲੁੱਟੀ ਜਾਂਦੇ ਆ। ਹੁਣ ਜੇਕਰ ਸੁਨਿਆਰੇ ਦਾ ਬੱਚਾ ਸੋਨੇ ਦੀ ਪਰਖ ਕਰਨੀ ਸਿੱਖ ਲਏ, ਉਹ ਚਮਕ ਨੂੰ ਵੇਖ ਲਏ, ਉਹ ਹੀਰੇ ਮੋਤੀ ਚਾਂਦੀਆਂ ਨੂੰ ਵੇਖ ਲਏ, ਤੇ ਉਹ ਕਦੇ ਠੱਗਿਆ ਨਹੀਂ ਜਾਂਦਾ। ਤੁਸੀਂ ਭਾਵੇਂ ਸਿੰਘ ਹੋ, ਭਾਵੇਂ ਕੌਰ ਹੋ, ਭਾਵੇਂ ਕੁਮਾਰ ਤੇ ਸ਼ਰਮਾ ਹੋ, ਭਾਵੇਂ ਤੁਹਾਡੇ ਨਾਲ ਸੈਯਦ ਲੱਗਦਾ ਤੇ ਭਾਵੇਂ ਖਾਨ ਲੱਗਦਾ, ਜਿਸ ਦਿਨ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਹਿਚਾਨ ਕਰ ਲਈ, ਚੇਤੇ ਰੱਖਿਓ, ਆਪਣੇ ਝੂਠੇ ਮੰਤਰਾਂ ਨੂੰ ਵੇਚਣ ਵਾਲੇ ਝੂਠੇ ਬਾਬਿਆਂ ਕੋਲੇ ਤੁਸੀਂ ਜਾਓਗੇ ਕਦੇ ਨਹੀਂ। ਕਿਉਂ? ਕਿਉਂਕਿ ਤੁਹਾਨੂੰ ਪਹਿਚਾਨ ਹੋ ਜਾਣੀ ਹੈ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਅਸੀਂ ਦੂਜਿਆਂ ਕੋਲੇ ਤਾਂ ਜਾਂਦੇ ਹਾਂ ਕਿਉਂਕਿ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਨੂੰ ਮੱਥਾ ਤੇ ਟੇਕਦੇ ਹਾਂ, ਪਰ ਤੁਹਾਨੂੰ ਖੋਲ ਕੇ ਪ੍ਰਕਾਸ਼ਮਾਨ ਕਰਕੇ ਅਸੀਂ ਪੜ੍ਹਿਆ ਹੀ ਕਦੇ ਕੋਈ ਨਹੀਂ। ਹੁਣ ਜਿੰਨੀ ਤੁਸੀਂ ਸੰਗਤ ਬੈਠੇ ਆ ਜੀ, ਮੈਂ ਫੇਰ ਬੇਨਤੀ ਕਰਾਂ, ਇਹ ਸੁਭਾਅ ਹੈ ਕਿ ਮੈਂ ਇੱਦਾਂ ਸੰਗਤ ਨਾਲ ਵਿਚਾਰ ਦੀ ਸਾਂਝ ਪਾਉਣਾ ਹਾਂ, ਹਰੇਕ ਦਾ ਆਪਣਾ ਇੱਕ ਸੁਭਾਅ ਹੁੰਦਾ। ਹੁਣ ਤੁਹਾਡੇ ਵਿੱਚੋਂ ਕੌਣ ਹੱਥ ਖੜਾ ਕਰੇਗਾ ਜਿਹੜਾ ਕਹੇਗਾ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਕ ਓੰਕਾਰ ਤੋਂ ਲੈ ਕਰਕੇ 18 10 20 ਤੱਕ ਦਰਸ਼ਨ ਕੀਤੇ ਆ, ਭਾਵ ਮੈਂ ਪੈਸਿਆਂ ਵਾਸਤੇ ਨਹੀਂ, ਮੈਂ ਗੁਰੂ ਦੇ ਪ੍ਰੇਮ ਦੇ ਵਿੱਚ ਆ ਕੇ ਗੁਰਬਾਣੀ ਦਾ ਸਹਿਜ ਪਾਠ ਕੀਤਾ। ਕਿੰਨੇ ਕੁ ਨੇ ਤੁਹਾਡੇ ਚੋਂ ਜੀ?
ਬੜੇ ਭਾਗਾਂ ਵਾਲਿਓ, ਜੇ ਤੁਸੀਂ ਦਰਸ਼ਨ ਕੀਤੇ ਹੈ, ਤੁਹਾਡੇ ਤੇ ਉਮੀਦ ਕੀਤੀ ਜਾ ਸਕਦੀ ਹੈ ਤੁਸੀਂ ਠੱਗੇ ਨਹੀਂ ਜਾਓਗੇ। ਭਾਵੇਂ ਉਹ ਅੰਮ੍ਰਿਤਸਰ ਦੇ ਰਾਹ ਵਿੱਚ ਬਿਆਸ ਕਿਉਂ ਨਾ ਹੋਵੇ, ਉੱਥੇ ਬਾਬਾ ਵੱਡਾ ਕਿਉਂ ਨਾ ਹੋਵੇ, ਤੁਸੀਂ ਠੱਗੇ ਨਹੀਂ ਜਾਓਗੇ। ਕਿਉਂ? ਕਿਉਂਕਿ ਤੁਹਾਨੂੰ ਸੱਚੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼ਬਦਾਂ ਦੀ ਪਹਿਚਾਣ ਹੋ ਗਈ ਹੈ। ਉਹ ਬਾਣੀ ਤੁਹਾਡੀ, ਗ੍ਰੰਥ ਤੁਹਾਡਾ ਤੇ ਮੰਤਰ ਉਹ ਦੇ ਰਹੇ ਆ। ਕਾਰਨ ਕਿਉਂਕਿ ਤੁਸੀਂ ਅਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪਹਿਚਾਣਿਆ ਹੀ ਕੋਈ ਨਹੀਂ, ਤੁਹਾਨੂੰ ਪਤਾ ਨਹੀਂ। ਇਹ ਕਿਸੇ ਦੇ ਮੁਖ ਤੋਂ ਸੁਣ ਕੇ ਆਨੰਦ ਨਹੀਂ ਦਿੰਦੀ। ਜਦੋਂ ਇਸ ਨੂੰ ਪਿਆਰ ਨਾਲ ਕੋਈ ਪੜ੍ਹ ਲੈਂਦਾ ਨਾ, ਚੇਤੇ ਰੱਖਿਓ ਪਿਆਰਿਓ, ਗੁਰੂ ਨਾਨਕ ਜਪਜੀ ਸਾਹਿਬ ਵਿੱਚੋਂ ਸਿੱਖ ਨੂੰ ਦਰਸ਼ਨ ਦੇ ਦਿੰਦਾ ਹੈ।